ਮੈਂ ਸੰਵਿਧਾਨ ਦੀ ਇਹ ਕਾਪੀ ਲੈ ਕੇ ਆਇਆ ਨਾਲ ਔਰ ਮੋਦੀ ਸਾਹਿਬ ਨੂੰ, ਭਾਰਤੀ ਜਨਤਾ ਪਾਰਟੀ ਨੂੰ, ਹੁਕਮਰਾਨਾਂ ਨੂੰ ਯਾਦ ਕਰਾਉਣ ਵਾਸਤੇ ਆਇਆ ਪ੍ਰਕਿਰਿਆ ਨੂੰ। ਇਹ ਸੰਵਿਧਾਨ ਨੂੰ ਬਹਾਲ ਰੱਖਣ ਵਾਸਤੇ ਹਰੇਕ ਕੋਈ ਲੜੂਗਾ। ਗਲਤੀ ਉਹ ਕਰਦੇ ਆ ਧੱਕੇਸ਼ਾਹੀ ਦੀ, ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕਰਦੇ ਆ, ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਆ। ਨੌਜਵਾਨ ਡਰਨ ਵਾਲਾ ਨਹੀਂ, ਨੌਜਵਾਨ ਫਿਰ ਹੋਰ ਹੌਸਲੇ 'ਚ ਆਉਂਦਾ। ਔਰ ਸਭ ਨੂੰ ਪਤਾ ਕਿ ਤੁਹਾਡਾ ਲੋਕਤੰਤਰ ਹੱਕ ਸੀ। ਅੱਜ ਮੈਂ ਸੰਵਿਧਾਨ ਦੀ ਇਹ ਕਾਪੀ ਲੈ ਕੇ ਆਇਆ ਨਾਲ ਔਰ ਮੋਦੀ ਸਾਹਿਬ ਨੂੰ, ਭਾਰਤੀ ਜਨਤਾ ਪਾਰਟੀ ਨੂੰ, ਹੁਕਮਰਾਨਾਂ ਨੂੰ ਯਾਦ ਕਰਾਉਣ ਵਾਸਤੇ ਆਇਆ ਕਿ ਇੱਥੇ ਫੋਕੇ ਮੱਥੇ ਨਾ ਟੇਕਿਆ ਕਰੋ ਜੇ ਤੁਹਾਡੇ 'ਚ ਇਸ ਸੰਵਿਧਾਨ ਦੇ ਪ੍ਰਤੀ ਸ਼ਰਧਾ ਹੀ ਨਹੀਂ। ਇਹ ਜੇ ਸੰਵਿਧਾਨ ਬਣਿਆ ਸੀ ਤੇ ਬਹੁਤ ਵੱਡੀਆਂ ਕੁਰਬਾਨੀਆਂ ਤੇ ਸ਼ਹਾਦਤ ਨਾਲ ਬਣਿਆ ਸੀ, ਔਰ ਬਣਿਆ ਇਸ ਲਈ ਸੀ ਕਿ ਲੋਕਤਾਂਤਰਿਕ ਹੱਕ ਬਹਾਲ ਰਹਿਣ। ਇਹ ਸੰਵਿਧਾਨ ਦਾ ਮਤਲਬ ਇਹ ਹੈ ਕਿ democracy, people's right to vote, people's right to choose. ਅੱਜ ਜੇ ਲੋਕਾਂ ਦਾ ਅਧਿਕਾਰ ਹੀ ਖੋਣ ਲੱਗ ਪਈਆਂ ਸਰਕਾਰਾਂ, ਤੇ ਫਿਰ ਇਸ ਸੰਵਿਧਾਨ ਨੂੰ ਮੱਥਾ ਟੇਕੇ ਦਾ ਕੋਈ ਫਾਇਦਾ ਨਹੀਂ ਰਹਿ ਜਾਂਦਾ। ਔਰ ਤੁਸੀਂ ਇਸ ਸੰਵਿਧਾਨ ਨੂੰ, ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਨੂੰ, ਸ਼ਹੀਦ ਆਜ਼ਮ ਸਤਿਕਾਰਯੋਗ ਊਧਮ ਸਿੰਘ ਜੀ ਨੂੰ, ਜਿੰਨੇ ਵੀ ਲੋਕਾਂ ਨੇ, ਸਤਿਕਾਰਯੋਗ ਮਹਾਂਪੁਰਸ਼ਾਂ ਨੇ ਸ਼ਹਾਦਤਾਂ ਦਿੱਤੀਆਂ ਨੇ, ਉਹਨਾਂ ਦੀ ਸੋਚ ਨੂੰ ਬਹਾਲ ਰੱਖਣ ਵਾਸਤੇ ਕਿ ਭਾਈ ਸਾਡੇ ਕੋਲ ਅਧਿਕਾਰ ਹੋਵੇ ਆਪ ਦੀ ਸਰਕਾਰਾਂ ਚੁਣਨ ਦਾ, ਉੱਥੇ ਸਾਡੇ ਕੋਲ ਅਧਿਕਾਰ ਹੋਵੇ ਜੇ ਯੂਨੀਵਰਸਿਟੀ 'ਚ ਆਪ ਦੀ ਸੈਨੇਟ ਚੁਣਨ ਦਾ। ਸੋ ਇਹ ਲੜਾਈ ਕਿਸੇ ਇੱਕ ਦੀ ਨਹੀਂ। Whoever believes in the constitution, ਜਿਨ੍ਹਾਂ ਨੂੰ ਸੰਵਿਧਾਨ 'ਚ ਵਿਸ਼ਵਾਸ ਹੈ, ਜਿਨ੍ਹਾਂ ਨੂੰ ਜੋ ਡਿਕਟੇਟਰਸ਼ਿਪ ਦੇ ਖਿਲਾਫ ਨੇ, ਜੋ ਧੱਕੇਸ਼ਾਹੀ ਦੇ ਖਿਲਾਫ ਨੇ, ਜੋ ਲੋਕਤਾਂਤਰਿਕ ਪ੍ਰਕਿਰਿਆ ਦੇ ਹੱਕ 'ਚ ਨੇ, ਭਾਈ ਉਹਨਾਂ ਨੂੰ ਤਾਂ ਆਵਾਜ਼ ਬੁਲੰਦ ਕਰਨੀ ਪੈਣੀ ਹੈ। And you owe it to your next generation. ਜੇ ਅੱਜ ਤੁਸੀਂ ਗਲਤੀ ਕਰ ਗਏ ਤੇ ਆਉਣ ਵਾਲੀ ਪੀੜ੍ਹੀ ਨੇ ਜ਼ਰੂਰ ਸਵਾਲ ਕਰਨਾ ਕਿ ਇੱਕ ਦਿਨ ਆਹ ਮੋੜ ਆਇਆ ਸੀ ਜਦੋਂ ਤੁਹਾਡੇ ਅਧਿਕਾਰ ਤੁਹਾਡੇ ਤੋਂ ਖੋਏ ਜਾ ਰਹੇ ਸਨ, did you rise to the occasion? ਕਿ ਤੁਸੀਂ ਉਸ ਵੇਲੇ ਆਪ ਦੀ ਆਵਾਜ਼ ਨੂੰ ਬੁਲੰਦ ਕਰਕੇ did you seize the opportunity? ਔਰ ਮੈਂ ਸਮਝਦਾ ਕਿ ਸਰਕਾਰ ਨੇ ਪਰਚਾ ਕਰਕੇ ਬਹੁਤ ਵੱਡੀ ਗਲਤੀ ਕੀਤੀ ਹੈ ਔਰ ਇਹ ਗੱਲ ਸਰਕਾਰ ਨੂੰ ਵੀ ਪਤਾ ਹੈ, ਨਹੀਂ ਤਾਂ Punjab 'ਚ, Punjab ਤੇ ਸਾਡੇ ਜੋ ਸੋਚ ਹੈ, ਪੰਜਾਬੀ ਸੋਚ, ਧੀਆਂ ਭੈਣਾਂ ਤੇ ਜੇ ਉਹ ਸਵਾਲ ਨਹੀਂ ਕਰ ਸਕਦੀ, ਕੀ ਉਹਨਾਂ ਦੀ ਗੁਸਤਾਖੀ ਗਲਤੀ ਉਦੋਂ ਕੀ ਸੀ ਕਿ ਉਹ ਵੀਸੀ ਸਾਹਿਬ ਨੂੰ ਸ਼ਾਇਦ, I think that day the chief minister was here, ਉਹਨਾਂ ਦਾ ਚੀਫ ਮਿਨਿਸਟਰ ਸਾਹਿਬ ਜਿਨ੍ਹਾਂ ਦੇ ਕੋਲ Punjab ਦੇ ਹੱਕਾਂ ਦੀ ਵੱਡੀ ਰਖਵਾਲੀ ਦੀ ਜ਼ਿੰਮੇਵਾਰੀ ਹੈ, ਉਹਨਾਂ ਨੂੰ Punjab ਯੂਨੀਵਰਸਿਟੀ ਦੇ ਮੁੱਦਿਆਂ ਨਾਲ ਜਾਣੂ ਕਰਾਉਣ ਵਾਸਤੇ, Punjab ਯੂਨੀਵਰਸਿਟੀ ਦੀ ਸੈਨੇਟ ਦੀ ਇਲੈਕਸ਼ਨ ਵਾਸਤੇ, ਔਰ ਜੋ ਗੱਲਾਂ ਮੇਰੇ ਕੋਲ ਰੱਖੀਆਂ ਨੇ ਕਿ ਵਿਧਾਨ ਸਭਾ 'ਚ ਇਹ ਤੁਸੀਂ ਪਾਸ ਕਰਾਓ ਕਿ Punjab ਯੂਨੀਵਰਸਿਟੀ ਦਾ ਇਹ ਸਾਰੇ ਹੱਕ Punjab ਸੂਬੇ ਕੋਲ ਹੋਣ, ਇਸ ਗੱਲ ਦਾ ਫੈਸਲਾ ਲੀਡਰ ਆਫ the house ਨੇ ਇਸ ਜ਼ਿੰਮੇਵਾਰੀ ਨੂੰ ਆਪ ਨਿਭਾਉਣਾ ਹੁੰਦਾ। ਸੋ ਭਾਈ, ਜੇ ਕੋਈ ਆਪਣੇ ਬੱਚਿਆਂ ਦੀ, ਬੱਚੀਆਂ ਦੀ ਗੱਲ ਨਹੀਂ ਸੁਣ ਕੇ ਰਾਜੀ ਮੁੱਖ ਮੰਤਰੀ, ਔਰ ਸੁਣਨਾ ਤਾਂ ਕੀ ਸੀ, ਤੁਹਾਡੇ ਤੇ ਪਰਚੇ ਹੋ ਗਏ। ਔਰ ਮੈਂ ਸਮਝਦਾ ਸਰਕਾਰਾਂ ਨੂੰ ਮੈਂ ਅੱਜ ਬੇਨਤੀ ਕਰੂੰਗਾ, ਕਿਉਂਕਿ ਜਿਹੜੇ ਯੂਟੀ ਦੇ ਐਸਐਸਪੀ ਸਾਹਿਬ ਨੇ ਉਹ ਵੀ ਸਰਕਾਰਾਂ ਦੇ ਇਸ਼ਾਰੇ ਤੇ ਚੱਲਦੇ ਆ, ਦਿੱਲੀ ਦੇ ਹੋਮ ਮਿਨਿਸਟਰੀ ਦੇ ਇਸ਼ਾਰੇ ਤੇ। ਮੈਂ ਤਾਂ ਕਹੂੰਗਾ ਤੁਸੀਂ ਅਰੈਸਟ ਕਰੋ, ਜੇ ਗਲਤ ਨੇ ਤੁਸੀਂ ਅਰੈਸਟ ਕਰੋ। ਔਰ ਮੈਨੂੰ ਪੂਰਾ ਇਹ ਵਿਸ਼ਵਾਸ ਹੈ ਕਿ ਐਡੀ ਜ਼ਬਰਦਸਤ ਮੂਵਮੈਂਟ ਬਣੂਗੀ ਜੇ ਤੁਸੀਂ ਧੱਕੇਸ਼ਾਹੀ ਕੀਤੀ ਕਿ ਤੁਹਾਨੂੰ ਰਾਹ ਲੱਭਣਾ ਔਖਾ ਹੋ ਜਾਊਗਾ ਕਿ ਤੁਸੀਂ ਝੂਠੇ ਪਰਚੇ ਕੀਤੇ ਔਰ ਬੇਇਨਸਾਫੀ ਅੱਜ ਕਰ ਰਹੇ ਹੋ। ਔਰ ਮੇਰਾ ਇਹ ਮੰਨਣਾ, ਜਦੋਂ ਜਦੋਂ ਇਹ ਜਿਹੀਆਂ ਗਲਤੀਆਂ ਸਰਕਾਰਾਂ ਕਰਦੀਆਂ ਨੇ, ਉਦੋਂ ਵੱਡੇ ਮੋੜ ਹਰ ਐਜੀਟੇਸ਼ਨ 'ਚ, ਹਰ ਰੈਵੋਲੂਸ਼ਨ 'ਚ ਆਉਂਦੇ ਨੇ, and that is the time when people get together. ਮੈਂ ਅੱਜ ਤੁਹਾਨੂੰ ਇਹ ਵਿਸ਼ਵਾਸ ਦਵਾ ਕੇ ਚੱਲਿਆ ਕਿ ਕਿਤੇ ਸਰਕਾਰ ਇਹ ਨਾ ਸਮਝ ਲਵੇ it is only these 15, ਇਹ ਅੱਜ 15 ਨੇ, ਇਹ ਤੋਂ ਬਾਅਦ ਕਰੋੜਾਂ ਦੀ ਗਿਣਤੀ 'ਚ ਆਪ ਦੀ ਹੱਕ ਸੱਚ ਦੀ ਆਵਾਜ਼, ਆਪ ਦੀ ਲੋਕਤੰਤਰਿਕ ਪ੍ਰਕਿਰਿਆ ਨੂੰ, ਇਹ ਸੰਵਿਧਾਨ ਨੂੰ ਬਹਾਲ ਰੱਖਣ ਵਾਸਤੇ ਹਰੇਕ ਕੋਈ ਲੜੂਗਾ ਔਰ ਆਪ ਦਾ ਹੱਕ ਲੈ ਕੇ ਰਹੂਗਾ। ਔਰ ਮੈਂ ਸਮਝਦਾ ਇਹ ਜਿਹਨਾਂ 15 ਤੇ ਪਰਚਾ ਕੀਤਾ, ਝੂਠਾ ਪਰਚਾ, ਦਬਾਉਣ ਲਈ ਕੀਤਾ ਪਰਚਾ, ਮਗਰ ਤੁਹਾਡੀ ਇਹ ਹਿੰਮਤ ਹੈ ਕਿ ਤੁਸੀਂ ਦੱਬ ਨਹੀਂ ਰਹੇ, ਇਹ ਲੜਾਈ ਲੜ ਰਹੇ ਹੋ।